ਮੈਂ ਰਾਸ਼ਨ ਵੰਡਦਾ ਪਿੰਡਾਂ ਚੋਂ ਆਇਆ, ਮੈਂ ਵਾਪਸ ਫੇਰ ਇੱਥੇ ਆ,
ਮੰਤਰੀ ਸਾਹਿਬ, ਇੱਕ ਤੇ ਅਸੀਂ ਵੀ ਬੰਦੇ ਹੀ, ਗੱਲ ਸੁਣ ਲਓ ਯਾਰ, ਤੁਸੀਂ ਸਾਡੇ ਭਰਾ ਜੇ, ਇੱਕ ਮਿੰਟ ਨਹੀਂ ਉਤਰ ਕੇ ਆਉਂਦੇ।
ਵਾਪਸ ਫੇਰ ਮੈਂ ਇੱਥੇ ਆ ਜਾਣਾ। ਚਲੋ ਨਹੀਂ, ਮੈਂ ਮੈਂ ਤਾਂ ਹੈ ਹੀ ਇੱਥੇ ਆ ਤੇ ਮੈਂ ਤੁਸੀਂ ਤੇ ਹੁਣ ਆਇਓ, ਮੈਂ ਤਾਂ ਦੱਸ ਦਿੰਦਾ ਇੱਥੇ।
ਆਓ ਇੱਧਰ ਆਹੋ ਬਾਬੀ, ਥੋੜਾ ਰਸਤਾ ਦੇ ਦਿਓ।
ਮੇਰਾ ਵੀਰ, ਕੰਮ ਵਾਲੇ ਕੰਮ ਲੱਗੇ ਰਹੋ ਯਾਰ।
ਆਓ, ਜਿਹੜੀ ਮਿੱਟੀ ਆ
ਕਿਹੜੀ ਉਹਦਾ ਢੇਰ ਜਿਹਾ?
ਉਹ ਢੇਰ ਜਾ ਜਿਹੜਾ ਉਹ ਬੂਟੇ ਆ, ਉਹ ਦਰਖਤ ਨੇ ਜਿਹੜੇ।
ਹਾਂ ਹਾਂ,
ਮੈਂ ਸਵੇਰੇ ਡਰੇਨੇਜ ਵਾਲਿਆਂ ਨੂੰ ਕਿਹਾ ਵੀ ਆਪਾਂ ਇਸ ਤਰ੍ਹਾਂ ਕਰੀਏ ਕਿ ਇੱਥੇ ਪੋਕਲੈਨ ਲਾ ਪੋਕਲੈਨ ਲਾ ਕੇ ਤੇ ਆਪਾਂ ਉਧਰੋਂ ਮਿੱਟੀ ਪਟਵਾਈਏ ਤੇ ਪਾਣੀ ਦਾ ਵਹਾਅ ਉਧਰ ਇਧਰੋਂ।
ਮੈਂ ਦੱਸਦਾ।
ਮੇਰੀ ਸੁਣ ਲਓ, ਉਹਨਾਂ ਨੇ ਜਵਾਬ ਮੈਨੂੰ ਕੀ ਦਿੱਤਾ?
ਹਾਂ
ਉਹ ਕਹਿੰਦੇ ਵੀ ਉਧਰ ਫਾਰਸ, ਅਸੀਂ ਉਧਰ ਪੋਕਲੈਨ ਨਹੀਂ ਲਿਜਾ ਸਕਦੇ।
ਹਾਂ
ਮੇਰੀ ਬੇਨਤੀ ਤੁਹਾਨੂੰ ਵੀ ਇੱਕ ਤਾਂ ਦਰਖਤ ਹੀ ਨੇ ਆ ਮਤਲਬ ਕਿ ਜਿਹੜੇ ਨੇ ਬਲਾਕ ਮਹਿਕਮੇ ਦੇ ਨੇ, ਉਹ ਮਹਿਕਮਾ ਸਾਡਾ ਹੈ, ਤੇ ਇੱਕ ਬੰਨੇ ਜਿਹੜਾ ਜ਼ਿਮੀਂਦਾਰ ਏਡੇ ਵੱਡੇ ਪੱਧਰ ਦੇ ਉੱਤੇ ਬਰਬਾਦ ਹੋ ਰਿਹਾ, ਆਪਾਂ ਉਧਰੋਂ ਲਾਈਏ ਤੇ ਇਹ ਜਿਹੜੇ ਦਰਖਤ ਨੇ, ਇਹਨਾਂ ਦਰਖਤਾਂ ਨੂੰ ਇੱਥੋਂ ਕਢਾਈਏ।
ਹਾਂ,
ਕੱਲ ਜਦੋਂ ਮੈਂ ਪਰਸੋਂ ਇੱਥੇ ਆਇਆ ਹਾਂ ਨਾ, ਰੋ ਰੋ ਕੇ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਜਿਹੜਾ ਦਰਿਆ ਦਾ ਜਿਹੜਾ ਅੱਠ ਟੁੱਟਣ ਦਾ ਬਹਿਣ ਦਾ ਕਾਰਨ, ਜ਼ਿਆਦਾ ਫਲੱਡ ਦਾ ਕਾਰਨ ਉਹ ਇਹ ਦਰਖਤ ਨੇ। ਆਪਾਂ ਦਰਿਆ ਨੂੰ ਇੱਥੇ ਥੋੜਾ ਜਿਹਾ, ਹਾਂ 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 ਹਾਂ
ਨਹੀਂ ਨਹੀਂ ਨਹੀਂ, ਉਹ ਗਲਤ ਦੱਸਿਆ ਲੋਕਾਂ ਨੇ। ਮੈਂ ਦੱਸਦਾ, ਮੈਂ ਵੈਸੇ ਜੰਮੇ ਪਲੇ ਇੱਥੋਂ ਆ। ਹੈ ਕੀ ਅਸਲ ਸਾਡੀ ਮਸ਼ੀਨ ਬੰਦ ਕਰ ਲੈਣੀ ਸਾਰੇ
ਓਕੇ, ਕੋਈ ਗੱਲ ਨਹੀਂ ਬੇਟਾ,
ਕੰਮ ਕਰਦੇ ਲੋਕਾਂ ਨੂੰ ਭੈਣ ਚੋ Video ਬਣਾ ਬਣਾ ਕੇ ਕੀ ਖੱਟਣਾ, ਕੁਝ ਪੈਸੇ ਮਿਲਨੇ ਆ।
ਚਲ ਚਲ ਕੋਈ ਗੱਲ ਨਹੀਂ ਮੰਤਰੀ ਸਾਹਿਬ।
ਦਸ ਦਿਨ ਦੇ ਇੱਥੇ ਫਸੇ ਆ ਅਸੀਂ।
ਹਾਂ
ਇੱਥੇ ਆਹ ਤੁਸੀਂ ਜਿਹੜੀ ਆ
ਹਾਂਜੀ ਹਾਂਜੀ ਆਹੋ ਹਾਂ
ਆਹ ਸਾਡੀ ਧੁੱਸੀ ਆ, ਇਸ ਧੁੱਸੀ ਨੂੰ ਬਰਾਵੀ ਨੇ ਕਰਤਾ ਬਰਾਬਰ।
ਹਾਂ
ਹੋਇਆ ਇਦਾਂ ਕਿ ਜਿਹੜਾ ਉਹ ਪਾਣੀ ਆ ਰਿਹਾ, ਉਹ ਪਾਣੀ ਸਿੱਧਾ ਹਿੱਟ ਕੀਤਾ ਇੱਥੇ।
ਜੀ ਹਾਂ ਜੀ
ਉਹ ਹਿੱਟ ਕਰਨ ਨਾਲ ਧੁੱਸੀ ਵੀ ਟੁੱਟ ਗਈ।
ਹਾਂ
ਆਹ ਜਿਹੜੀ ਸਾਡੀ ਜ਼ਮੀਨ ਹੈ ਰੇਤਲੀ ਹੈ, ਰੇਤਾ ਟਾਈਪ, ਉਹਦੀ ਜ਼ਮੀਨਾਂ ਹੁੰਦੀਆਂ ਚੀਕਣੀਆਂ, ਜਿਹੜੀ ਸਾਡੀ ਭਾਸ਼ਾ ਵਿੱਚ ਕਹਿੰਦੇ ਆ ਚੀਕਣੀ ਮਿੱਟੀ, ਉਹ ਰੁੜਦਿਆਂ ਟਾਈਮ ਲੱਗਦੀ ਹੈ।
ਹਾਂ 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 ਜੀ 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 ਹਾਂ ਹਾਂ ਸਮਝਾ ਹਾਂ ਹਾਂ
ਇਹ ਹੈਗਾ ਰੇਤਾ, ਇਹ ਮਤਲਬ ਇਹਨੂੰ ਖਾਰ ਬਹੁਤ ਛੇਤੀ ਲੱਗੀ।
ਛੇਤੀ ਲੱਗ।
ਹੁਣ ਜਿਹੜੀ ਗੱਲ ਤੁਸੀਂ ਆਂਦੇ ਹੋ, ਅਸੀਂ ਗਏ ਹਾਂ ਕੱਲ, ਗਏ
ਹਾਂਜੀ ਪਰਸੋਂ ਪਰਸੋਂ ਹਾਂ
ਅੰਦਰ ਪਰਸੋਂ। ਹਾਂ, ਇਹ ਗੱਲ ਵੀ ਤੁਸੀਂ ਕਹਿੰਦੇ, ਇਹੀ ਗੱਲ ਮੈਂ ਵੇਖੀ ਇੱਥੇ ਖਲੋ ਗਏ ਵੀ ਉਹਨੂੰ ਅਸੀਂ ਲਾ ਕੇ ਪੋਕਲੈਨ ਤੇ ਉਹਨੂੰ ਉਹਦਾ ਪਾਣੀ ਦਾ ਵਹਾਅ ਥੋੜਾ ਜਿਹਾ ਉਧਰ ਨੂੰ ਚੱਲ, ਠੀਕ ਹੈ ਜੀ।
ਹਾਂ ਹਾਂ ਆਹੋ ਪਰਲੇ ਬੰਨੇ ਨੂੰ ਕਰੀਏ। ਹਾਂ
ਅਸੀਂ ਅੰਦਰ ਗਏ ਹਾਂ ਤੇ ਅੰਦਰ ਸਾਡਾ ਦਰਖਤ ਇੰਨਾ ਡਿੱਗਿਆ ਜੀ, ਢਾਈ ਕਿਲੋਮੀਟਰ ਮੈਂ, ਡੀਸੀ ਤੇ ਐਸਐਸਪੀ ਤਿੰਨੇ ਜਣੇ ਢਾਈ ਕਿਲੋਮੀਟਰ ਅਸੀਂ ਪੈਦਲ ਗਏ।
ਹਾਂ ਜੀ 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 ਹਾਂ
ਫਿਰ ਢਾਈ ਕਿਲੋਮੀਟਰ ਪੈਦਲ ਤੋਂ ਅੱਗੇ ਤਾਂ ਬਿਲਕੁਲ ਜਿੱਦੀ ਨਾ ਅੰਦਰ ਤਬਾਹ ਹੋ ਗਿਆ।
ਹੂੰ
ਇੱਕ ਨਾਲਾ ਵਿੱਚ ਦੀ ਵਗਦਾ ਜਿਹੜਾ ਸਿੱਧਾ ਉੱਥੋਂ ਆ, ਉਸ ਉਹ ਨਾਲਾ ਨਿਕਲਦਾ ਇੱਥੇ ਆ ਕੇ ਕੋਈ ਟੈਨਸ਼ਨ ਨਾ ਲੈ।
ਜੀ ਜੀ ਹੂੰ
ਆ ਆ ਜਿਹੜੀ ਹੱਡ ਗਈ ਆ ਨਾ, ਇਹਦੇ ਲਾਗੇ ਉਹਨੇ ਕਾਫੀ ਤਬਾਹੀ ਅੰਦਰ ਕੀਤੀ ਹੈ।
ਹਾਂਜੀ ਹਾਂਜੀ ਜੀ ਜੀ
ਪਰ ਸਾਡੀ ਜੇਸੀਬੀ ਜਾਣ ਦਾ ਰਾਹ ਕੋਈ ਨਹੀਂ ਬਣਿਆ।
ਹੂੰ ਹੂੰ
ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਪਹਿਲੋਂ ਇਹ ਦਰਖਤ ਢਾਓ, ਤੇ ਉਹ ਦਰਖਤ ਲੱਗੇ ਹੋਏ ਨੇ ਸਾਡੇ ਕਰਮਚਾਰੀ
ਹੂੰ
ਬਾਅਦ ਚ ਕਰ।
ਵਾਹਵਾ, ਕੋਈ ਪੰਦਰਾਂ ਅਠਾਰਾਂ ਵੀਹ ਬੰਦੇ, ਉਹਨੂੰ ਰਸਤਾ ਬਣਾਉਣ ਨੂੰ। ਤੇ ਮੇਰੇ ਖਿਆਲ ਅੱਜ ਰਸਤਾ ਬਣ ਜਾਊਗਾ। ਫਿਰ ਅਸੀਂ ਨੇੜੇ ਜਾ ਕੇ ਦੇਖਾਂਗੇ ਵੀ ਇਹ ਕਰ ਸਕਦੇ ਆ, ਕਰਨ ਯੋਗ ਹੈ ਕਿ ਨਹੀਂ ਟੈਕਨੀਕਲੀ ਵਾ। ਉਹ ਫਿਰ ਅਸੀਂ ਜੇ ਹੋ ਗਿਆ।
ਮੰਤਰੀ ਸਾਹਿਬ, ਮੇਰੀ ਬੇਨਤੀ ਸੁਣ ਲਓ, ਤੁਸੀਂ ਵੀ ਜੱਟ ਬੰਦੇ ਤੇ ਮੈਂ ਵੀ ਜੱਟ, ਠੀਕ ਹੈ?
ਹਾਂਜੀ, ਹਾਂ ਬਿਲਕੁਲ।
ਆਪਾਂ ਨੂੰ ਇਹ ਪਤਾ ਹੈ ਕਿ ਉਹ ਆਪਾਂ ਕੱਢ ਸਕਦੇ ਹਾਂ, ਜੇ ਉਹ ਮਿੱਟੀ ਉਧਰੋਂ ਨਿਕਲ ਗਈ, ਪਾਣੀ ਦਾ ਵਹਾਅ ਉਧਰ ਨੂੰ ਬਦਲ ਜਾਊਗਾ।
ਨਹੀਂ, ਮੈਂ ਉਹੀ ਗੱਲ ਦੱਸੀ ਜਿਹੜੇ ਹਾਂ ਬਿਲਕੁਲ ਉਹੀ ਉਹੀ ਇਹ ਗੱਲ ਅਸੀਂ ਪਰਸੋਂ ਵੇਖ ਲਈ।
ਆਹ ਜਿਹੜੀ ਟੱਕਰ ਪੈਂਦੀ ਆ, ਇਹ ਤੁਸੀਂ ਵੀ ਸਮਝੋ, ਗੱਲ ਤੁਸੀਂ ਵੀ ਉਹੀ ਕੀਤੀ ਆ, ਠੀਕ ਹੈ? ਹਾਂ
ਹੁਣ ਉਹ ਜਿਹੜੇ ਸਾਡੇ ਬੰਦੇ ਲੱਗੇ ਆ ਨਾ ਅੰਦਰ, ਸ਼ਾਮ ਤਾਈਂ ਉਹਨਾਂ ਨੇ ਰਸਤਾ ਬਣਾ ਦੇਣਾ।
ਹਾਂ, ਠੀਕ ਹੈ
ਵਾਹ ਬੰਦੇ ਲੱਗੇ ਨੇ। ਉਹ ਰਸਤਾ ਇੱਕ ਇਹ ਵੀ ਆ ਤੇ ਇੱਕ ਪਿੱਛੇ ਵੀ ਰਾਹ ਕੱਢਿਆ ਹੋਰ ਇੱਕ ਵੀ, ਉਹ ਵਿੱਚ ਹੀ ਪਾਣੀ ਛੱਡਦੀ ਹੈ ਥੋੜਾ।
ਠੀਕ ਹੈ ਠੀਕ ਹੈ।
ਇਹ ਵਾਈਲਡ ਐਕਚੁਅਲੀ ਵਾਈਲਡ ਲਾਈਫ ਸੈਂਚੁਰੀ ਹੈ, ਇਹ ਜੰਗਲਾਤ ਨੇ।
ਹਾਂ ਹੂੰ
ਤਾਂ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਜਾਨ ਪਤਾ ਹੀ ਤੁਹਾਨੂੰ, ਜਾਨਵਰ ਨੇ, ਜੀਵ ਜਿਹੜੇ ਸਾਡੇ ਹਨਾ, ਉਹਨਾਂ ਨੂੰ ਬਚਾਉਣਾ ਵੀ ਜ਼ਰੂਰੀ ਆ। ਦੋ ਅਸੀਂ ਕੱਢੇ ਸੀ, ਇੱਕ ਅਸੀਂ ਇੱਥੇ ਪੋਕਲੇਨ ਲਾ ਦਈਏ ਤੇ ਪਾਣੀ ਦਾ ਵਹਾਅ ਉਧਰ ਨੂੰ ਹੋ ਜੇ, ਇੱਕ ਵਿੱਚ ਦੀ ਇੱਕ ਸਰਾ ਆ ਕਿ ਜੇ ਉਹ ਟੁੱਟ ਸਕਦਾ ਹੋਵੇ।
ਉਹ ਉਸ ਉਹ ਸਾਫ਼ ਹੋ ਜਾਏ।
ਹਾਂ
ਇੱਕ ਇੱਕ ਗੱਲ, ਇੱਕ ਬੜੀ ਹੋਰ ਜਿਹੜੀ ਬਹੁਤ ਜ਼ਰੂਰੀ, ਜਿਸ ਕਰਕੇ ਮੈਂ ਤੁਹਾਨੂੰ ਰੋਕਿਆ, ਮੈਨੂੰ ਪਤਾ ਹੈ ਵੀ ਤੁਸੀਂ ਜਿੱਥੇ ਟਾਈਮ ਦਿੱਤੇ ਹੁੰਦੇ ਨੇ, ਬੰਦੇ ਇਕੱਠੇ ਆ, ਤੁਹਾਨੂੰ ਉਡੀਕਦੇ ਆ, ਪਰ ਅਸੀਂ ਵੀ ਇਸੇ ਕੰਮ ਤੇ ਹੁਣ ਵੇਖੋ ਮੈਂ ਕਿੱਥੋਂ ਚੱਲ ਕੇ ਤੇ ਕਿੰਨੀ ਉਮਰ ਦੇ ਵਿੱਚ ਇੱਥੇ ਖੜਾ।
ਹਾਂਜੀ ਹਾਂਜੀ ਆ ਜੀ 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 ਨਹੀਂ ਜੀ ਹਾਂ
ਮੇਰੀ ਇੱਕ ਬੇਨਤੀ ਹੈ ਭਈ ਜਿਹੜਾ ਮਕੌੜਾ ਪੱਤਨ ਹੈ, ਜਿਹੜਾ ਮਕੌੜੇ ਪੱਤਨ ਤੇ ਦੋਵੇਂ ਦਰਿਆ ਇਕੱਠੇ ਹੁੰਦੇ ਆ, ਤੇ ਮੈਂ ਤੁਹਾਨੂੰ ਇਹ ਗੱਲ ਲਿਖਤੀ ਤੌਰ ਤੇ ਪੱਤਰ ਵੀ ਦਿੱਤਾ ਸੀ ਤੇ ਗੱਲ ਉੱਥੇ ਵੀ ਆਪਾਂ ਸੈਕਟਰੀਏਟ ਵੀ ਕੀਤੀ ਸੀ।
ਹੂੰ ਹੂੰ ਹੂੰ
ਉਹ ਕੀ ਹੈ ਕਿ ਉੱਥੇ ਦੋਵੇਂ ਦਰਿਆ ਇਕੱਠੇ ਹੁੰਦੇ ਨੇ, ਉਝ ਤੇ ਆਪਣਾ ਇਹ ਰਾਵੀ,
ਹੂੰ ਰਾਵੀ ਸੰਗਮ।
ਠੀਕ ਹੈ ਜੀ?
ਹੂੰ ਹੂੰ
ਉਹ ਇਕੱਠੇ ਹੋ ਗਏ ਉੱਥੇ, ਉਹ ਇਕੱਠੇ ਹੋ ਕੇ ਤੇ ਪਾਣੀ ਪਾਕਿਸਤਾਨ ਨੂੰ ਜਾਂਦਾ। ਉਹ ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ ਨਾ, ਉੱਥੇ ਅੱਗੇ ਬੀਐਸਐਫ ਵਾਲਿਆਂ ਨੇ ਕੰਕਰੀਟ ਦੀ ਦੀਵਾਰ ਬਣਾਤੀ ਆ, ਬਣਾਈ ਵੀ ਦਰਿਆ ਦੇ ਵਹਾਅ 'ਚ ਆ।
ਹਾਂ ਹੂੰ ਹੂੰ
ਹੁਣ ਉੱਥੇ ਜੇ ਉਹ ਜਿਹੜੀ ਵਹਾਅ 'ਚ ਬਣਾਈ ਗਈ ਆ, ਉੱਥੇ ਜੇ ਉਹਨਾਂ ਨੇ ਬਣਾਉਣੀ ਸੀ, ਜੇ ਉਹਨਾਂ ਨੇ ਬੰਕਰ ਬਣਾਉਣੇ ਸੀ ਤਾਂ ਅੱਗੇ ਪਿੱਛੇ ਵੀ ਬਣਾ ਸਕਦੇ ਸੀ।
ਹੂੰ ਹੂੰ
ਉਹ ਜ਼ਰੂਰੀ ਤੇ ਨਹੀਂ ਵੀ ਦੋ ਢਾਈ ਕਿਲੋਮੀਟਰ 'ਚ ਹੀ ਬਣਾਉਣੇ ਸੀ।
ਹੁਣ ਬਣਾਏ, ਹੁਣ ਬਣਾਏ ਹੁਣ।
ਪੰਜ ਚਾਰ ਸਾਲ ਪਹਿਲਾਂ ਬਣਾਏ ਆ, ਦੋ ਹਜ਼ਾਰ ਵੀਹ ਦੇ ਵਿੱਚ।
ਅੱਛਾ, ਠੀਕ।
ਹੁਣ ਮੈਂ ਤੁਹਾਡੇ ਧਿਆਨ 'ਚ ਨਹੀਂ, ਮੈਂ ਤੁਹਾਨੂੰ ਦੱਸਿਆ, ਪਰ ਉਹ ਕਈ ਗੱਲਾਂ ਜਿਹੜੀਆਂ ਆਪਾਂ ਉਹ ਉਹ ਜਦੋਂ ਦੱਸਦੇ ਆ ਉਦੋਂ ਧਿਆਨ ਕਿਤੇ ਹੋਰ ਤੇ ਹੁੰਦਾ ਜਾਂ ਹੋਰ ਕਿਸੇ ਪਾਸੇ ਸੁੱਟੀ ਹੁੰਦੀ ਨਹੀਂ ਹੁੰਦਾ।
ਹਾਂ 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 ਹਾਂ
ਮੈਂ ਸਾਰੇ ਮੰਤਰੀਆਂ ਤੋਂ ਕੇ ਗੱਲ ਪਹੁੰਚਾਈ ਆ। ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਉਹ ਦੀਵਾਰ ਬਣਾ ਦਿੱਤੀ ਕੰਕਰੀਟ ਦੀ, ਉਹ ਬੀਐਸਐਫ ਨੇ।
ਹੂੰ ਬੀ ਐਸ ਐਫ ਨੇ। ਅੱਛਾ।
ਉਹ ਦੀਵਾਰ ਬਣਾਉਣ ਦੇ ਨਾਲ ਪਾਣੀ ਜਿਹੜਾ ਇਧਰੋਂ ਐ ਨੂੰ ਜਾਣਾ ਸੀ, ਉਹ ਇੱਥੇ ਟੱਕਰ ਲੱਗੀ, ਉਹ ਪਾਣੀ ਇੱਧਰ ਨੂੰ ਹੋਇਆ।
ਹਾਂ ਹੂੰ
ਉਸ ਪਾਣੀ ਨੇ ਟਾਂਡਾ ਤੇ ਜੈਨਪੁਰ ਟਾਂਡਾ,
ਹੂੰ ਜੈਨਪੁਰ ਕਾ ਕਾਨਾ ਸਾਰੇ ਆ।
ਕਾਨਾ, ਉਹਨਾਂ ਪਿੰਡਾਂ ਨੂੰ ਜਿਹੜਾ ਹੁਣ ਇਹ ਪਾਣੀ ਜਿਹੜਾ ਉਹ ਤੁਸੀਂ ਚੁੱਕੀ ਆ, ਜੇ ਪਾਣੀ ਦਾ ਉਹ ਨਿਕਾਸ ਉਧਰ ਦੀ ਸਹੀ ਚੱਲਦਾ ਰਹਿੰਦਾ, ਬੀਐਸਐਫ ਵਾਲੀ ਜਿਹੜੀ ਦੀਵਾਰ ਹੈ ਨਾ ਉਹ ਤੜਵਾਈਏ।
ਸਾਰੇ ਪਿੰਡ। ਹੂੰ ਹੂੰ ਨਹੀਂ, ਕੋਈ ਨਹੀਂ ਕੋਈ ਹਾਂ ਹਾਂ ਵੈਸੇ ਹਾਂ ਵੈਸੇ ਤੇ ਇੱਕ ਨਾ ਬੜੀ ਵੱਡੀ ਪ੍ਰਪੋਜ਼ਲ ਆ ਉੱਥੇ ਜਿੱਥੇ ਮਕੋੜਾ ਪੱਤਨ ਆ ਨਾ, ਉੱਥੇ ਪ੍ਰਪੋਜ਼ਲ ਬਹੁਤ ਸ਼ਾਨਦਾਰ ਇੱਕ ਵੱਡੀ ਹੈ।
ਜੇ ਉਹਨਾਂ ਬਣਾਉਣੀ ਆ ਉੱਥੇ ਸੈਬਨ ਬਣਾਉਣ। ਹਾਂ ਜੀ, ਅੱਛਾ ਜੀ ਜੀ ਜੀ
ਉਹ ਹੁਣ ਇੰਨੇ ਲੋਕਾਂ ਨੂੰ ਦੱਸਣ ਵਾਲੀ ਗੱਲ ਨਹੀਂ। ਉਹ ਕੇਂਦਰ ਸਰਕਾਰ ਪਾਲਾ ਪਾ ਦਿੰਦੀ ਉੱਥੋਂ, ਉਹ ਮੈਂ ਦੱਸੂਗਾ ਤੁਹਾਨੂੰ।
ਹੂੰ ਠੀਕ ਹੈ।
ਉਹ ਤਾਂ ਬਹੁਤ ਨੇੜੇ ਚਲੀ ਗਈ ਹੈ।
ਅੱਛਾ।
ਜੇ ਉਹ ਕਿਤੇ ਸਿਰੇ ਚੜ੍ਹ ਜਾਵੇ ਫਿਰ ਸਾਡਾ ਮਾਝੇ ਵਾਲੇ ਦਾ ਘੱਟੋ ਘੱਟ ਉਹ
ਹੂੰ ਮੰਤਰੀ ਸਾਹਿਬ, ਤੁਹਾਡੀ ਮਿਹਰਬਾਨੀ ਨਾਲ ਸਾਨੂੰ ਵੀ ਤੁਸੀਂ ਤੇ ਮਾਫ ਕਰ ਦਿਓ।
ਨਹੀਂ ਨਹੀਂ
ਤੁਸੀਂ ਸਾਨੂੰ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਤੇ, ਅਹ, ਗਲਤੀ ਬੀਐਸਐਫ ਦੀ, ਤੁਹਾਡੇ ਪਠਾਨਕੋਠੀਆਂ ਦੀ ਤੇ ਗੁਰਦਾਸਪੁਰੀਆਂ ਦੀ ਤੇ ਸਾ- ਸਾ-
ਆਹੋ ਚਲੋ ਕੀ ਕਰੀਏ ਹੁਣ। ਪਾਣੀ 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 ਵੀ ਅਸੀਂ ਦਿੰਦੇ ਆ ਤੁਹਾਨੂੰ।
ਹਾਂ, ਠੀਕ ਹੈ।
ਪਰ ਇਦਾਂ ਨਾ ਨਾ ਦਿਓ ਜੀ।
ਇਦਾਂ ਦਾ ਪਾਣੀ ਨਾ ਦਿਓ।
ਜਿਹੜੇ ਆਵੇ।
ਹੁਣ।